ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰੇ ਅੰਗ ਸੰਗ ਰਹੇਗਾ। ਪੰਜ ਸਿੰਘ ਨਾਲ ਤੁਰੇ ਪਿਆਰਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਉਸ ਸਮੇਂ ਉੱਥੇ ਹੀ ਸਟੇ ਕੀਤੀ ਹੋਈ ਹੈ। ਦੋ ਜਿਹੜੇ ਉਸ ਸਮੇਂ ਕੋਤਵਾਲ ਸਨ, ਜਿਹੜੇ ਸਰਹੰਦ ਦੀ ਧਰਤੀ ਤੋਂ ਗਏ ਸੀ, ਉਹਨਾਂ ਨੇ ਰਾਤ ਦੇ ਹਨੇਰੇ ਦਾ ਫਾਇਦਾ ਚੁੱਕਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉੱਤੇ ਵਾਰ ਕੀਤਾ। ਗੁਰੂ ਸਾਹਿਬ ਜੀ ਨੂੰ ਖੰਜਰ ਮਾਰਿਆ ਉਹਨਾਂ ਨੇ, ਖੰਜਰ ਮਾਰਿਆ। ਇੱਕ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਹੀ ਜਿਹੜਾ ਹੈ ਮਾਰ ਮੁਕਾਇਆ ਸੀ। ਗੁਰੂ ਸਾਹਿਬ ਜੀ ਜ਼ਖਮੀ ਹੋ ਗਏ। ਕੁਝ ਵੈਦ ਬੁਲਾਏ ਗਏ, ਗੁਰੂ ਸਾਹਿਬ ਜੀ ਦਾ ਬਹੁਤ ਇਲਾਜ ਕੀਤਾ ਗਿਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਹਮਲਾ ਕਰਨ ਵਾਲਾ ਜਿਹੜਾ ਦੂਸਰਾ ਬੰਦਾ ਸੀ, ਸਰਹੰਦ ਤੋਂ ਜਿਹੜੇ ਦੋ ਜਣੇ ਗਏ ਸਨ, ਦੂਸਰੇ ਨੂੰ ਗੁਰੂ ਕੇ ਸਿੱਖਾਂ ਨੇ ਫੜਿਆ ਤੇ ਉੱਥੇ ਉਹਨੂੰ ਵੀ ਮਾਰ ਮੁਕਾਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਉਹ ਜ਼ਖਮ ਨਾ ਠੀਕ ਹੋ ਸਕਿਆ। 7 ਅਕਤੂਬਰ 1708 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਉੱਥੇ ਇੱਕ ਭਾਰੀ ਦੀਵਾਨ ਸਜਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ। ਆਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਉੱਥੇ ਜੋਤੀ ਜੋਤ ਸਮਾ ਗਏ। ਹੁਣ ਕਮਾਨ ਆਈ ਹੈ ਬੰਦਾ ਸਿੰਘ ਬਹਾਦਰ ਦੇ ਹੱਥ ਵਿੱਚ। ਜਦੋਂ ਉਹ ਪਿਆਰਿਓ ਹਜ਼ੂਰ ਸਾਹਿਬ ਦੀ ਧਰਤੀ ਤੋਂ ਤੁਰਿਆ ਨਾ, 1670 ਈਸਵੀ ਨੂੰ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਜਨਮ ਹੈ, ਰਜੌਰੀ ਪੂੰਛ ਜੰਮੂ ਕਸ਼ਮੀਰ ਦੇ ਇਲਾਕੇ ਦਾ ਉਹਨਾਂ ਦਾ ਜਨਮ ਹੈ ਪਿਆਰਿਓ। ਹਿੰਦੂ ਘਰਾਣੇ ਦੇ ਵਿੱਚ ਜਨਮ ਹੁੰਦਾ ਹੈ, ਪਰ ਤੁਸੀਂ ਵੇਖੋ ਗੁਰੂ ਸਾਹਿਬ ਨੇ ਸੇਵਾ ਕਿੰਨੀ ਵੱਡੀ ਲਈ ਹੈ ਬੰਦਾ ਸਿੰਘ ਬਹਾਦਰ ਤੋਂ। ਪੰਜ ਸਿੰਘ ਉਹਨਾਂ ਦੇ ਨਾਲ ਤੁਰੇ ਸੀ। ਜਿਵੇਂ ਜਿਵੇਂ ਬੰਦਾ ਸਿੰਘ ਬਹਾਦਰ ਹਜ਼ੂਰ ਸਾਹਿਬ ਤੋਂ ਆ ਰਿਹਾ ਹੈ, ਹਰਿਆਣਾ ਲੰਘਦਿਆਂ ਹੋਇਆ ਉਸ ਸਮੇਂ ਹਰਿਆਣੇ ਦੀ ਧਰਤੀ ਤੇ ਉਹਨਾਂ ਨੇ ਖਾਲਸਾ ਜਿਹੜਾ ਰਾਜ ਹੈ ਸਢੌਰੇ ਦੇ ਨੇੜੇ ਉਹਨਾਂ ਨੇ ਸਥਾਪਿਤ ਕੀਤਾ ਹੈ ਔਰ ਦੋ ਸਿੱਕੇ ਉਹਨਾਂ ਨੇ ਜਾਰੀ ਕੀਤੇ ਸਨ। ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਸਿੱਕਾ ਜਾਰੀ ਕੀਤਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਤੇ ਬੰਦਾ ਸਿੰਘ ਬਹਾਦਰ ਜੀ ਨੇ ਉਸ ਸਮੇਂ ਸ਼ਾਹੀ ਸਿੱਕਾ ਜਿਹੜਾ ਹੈ ਉਹ ਜਾਰੀ ਕੀਤਾ। ਆਪਣੇ ਨਾਮ ਤੇ ਵੀ ਜਾਰੀ ਕਰ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਆਪਣੇ ਗੁਰੂ ਦਾ ਸਤਿਕਾਰ ਕੀਤਾ। ਦੋ ਸਿੱਕੇ ਉਸ ਸਮੇਂ ਉੱਥੇ ਜਾਰੀ ਕੀਤੇ ਜਾਂਦੇ ਨੇ। ਹੁਣ ਹਰਿਆਣੇ ਵਿੱਚ ਆਉਂਦਿਆਂ ਹੋਇਆਂ ਗੁਰੂ ਸਾਹਿਬ ਜੋ ਸਢੌਰੇ ਦੀ ਧਰਤੀ ਤੇ ਉਹਨਾਂ ਨੂੰ ਉਸ ਸਮੇਂ ਉਸ ਪਹੁੰਚੇ ਨੇ ਬੰਦਾ ਸਿੰਘ ਬਹਾਦਰ ਜੀ, 5000 ਦੀ ਗਿਣਤੀ ਦੇ ਵਿੱਚ ਸਿੱਖ ਇਕੱਠਾ ਹੋ ਚੁੱਕਾ ਪਿਆਰੇ। ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਪ੍ਰਚਾਰ ਹੋਇਆ, ਬੰਦਾ ਸਿੰਘ ਬਹਾਦਰ ਨੇ ਹੁਕਮਨਾਮੇ ਭੇਜੇ, ਅਨੇਕਾਂ ਸਿੱਖ ਆ ਗਏ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੇ ਨਾ ਪੂਰੀ ਸਿੱਖ ਕੌਮ ਨੂੰ ਅੰਦਰੋਂ ਤੇ ਬਾਹਰੋਂ ਝੰਜੋੜ ਕੇ ਰੱਖ ਦਿੱਤਾ ਹੈ। ਹਰ ਇੱਕ ਬੰਦਾ ਚਾਹੁੰਦਾ ਵੀ ਹੁਣ ਸੁੱਚਾ ਨੰਦ ਨੂੰ, ਗੰਗੂ ਬ੍ਰਾਹਮਣ ਨੂੰ, ਵਜ਼ੀਰ ਖਾਨ ਨੂੰ, ਜਾਨੀ ਖਾਂ ਤੇ ਮਾਨੀ ਖਾਂ ਨੂੰ, ਇਹਨਾਂ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ। ਹਰ ਇੱਕ ਸਿੱਖ ਬੀਬੀ, ਭੈਣ, ਬਜ਼ੁਰਗ, ਨੌਜਵਾਨ ਸਾਰੇ ਇਹੀ ਅਰਦਾਸਾਂ ਕਰ ਰਹੇ ਸਨ। ਪਰ ਕਰਨੀ ਕਰਤਾਰ ਦੀ, ਉਸ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ। ਉਸ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ ਨਾ, ਉਹ ਵਿਦਵਾਨ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ।